ਦੋਸਤੋ, ਪੰਜਾਬ ਲੋਕ ਸੇਵਾ ਆਯੋਗ ਦੇ ਦੁਆਰਾ 2025 ਦੇ ਲਈ PCS ਦੀ ਪ੍ਰੀਖਿਆ ਦੇ ਲਈ ਵੈਕੈਂਸੀਆਂ ਜਿਹੜੀਆਂ ਨੇ, ਪੋਸਟਾਂ ਡਿਕਲੇਅਰ ਕਰ ਦਿੱਤੀਆਂ ਨੇ। 322 ਪੋਸਟਾਂ ਨੇ ਤੇ ਇਸ਼ਤਿਹਾਰ ਨੰਬਰ ਹੈ 20251। PCS ਅਫਸਰ ਬਣਨ ਦੇ ਲਈ ਤੁਸੀਂ ਕੀ ਕਰਨਾ ਵਾ, ਕਿਹੜੇ ਪੜਾਵਾਂ ਵਿੱਚੋਂ ਗੁਜ਼ਰਨਾ ਹੈ, ਕਿਹੜੀ ਸਮੁੱਚੀ ਪ੍ਰਕਿਰਿਆ ਹੈ, ਆਓ ਆਪਾਂ ਸਮਝਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਸਭ ਤੋਂ ਪਹਿਲਾਂ ਤਾਂ ਇੱਕ ਸਵਾਲ ਜਿਹੜਾ ਕਿ ਇਸ ਪ੍ਰੀਖਿਆ ਦੇ ਵਿੱਚ ਆ ਸਕਦਾ ਹੈ ਤੇ ਕਿਸੇ ਨੇ ਨਹੀਂ ਤੁਹਾਨੂੰ ਦੱਸਣਾ, ਕਿਸੇ ਕਿਤਾਬ ਦੇ ਵਿੱਚ ਨਹੀਂ ਮਿਲਣਾ, ਉਹ ਇਹ ਹੈ ਕਿ PCS 2025 ਦੀ ਪ੍ਰੀਖਿਆ ਦਾ ਇਸ਼ਤਿਹਾਰ ਨੰਬਰ ਕੀ ਹੈ। ਤਾਂ ਇਹ ਨੋਟ ਕਰ ਲਓ, 20251 ਏ ਇਸ਼ਤਿਹਾਰ ਨੰਬਰ। ਇਹ ਸਵਾਲ ਆ ਸਕਦਾ ਹੈ। ਇਹ ਪੰਜਾਬ ਦੀ PCS ਪ੍ਰੀਖਿਆ ਦੇ ਵਿੱਚ ਤਾਂ ਅਜੇ ਤੱਕ ਨਹੀਂ ਆਇਆ, ਪਰ ਦੂਸਰੇ ਸੂਬਿਆਂ ਦੇ ਵਿੱਚ PCS ਪ੍ਰੀਖਿਆ ਦੇ ਵਿੱਚ ਇਹ ਸਵਾਲ ਵੀ ਪੁੱਛਿਆ ਜਾ ਚੁੱਕਾ ਹੈ ਤੇ ਸੰਭਾਵਨਾ ਹੈ ਕਿ ਵੀ ਤੁਹਾਨੂੰ ਪ੍ਰੀਖਿਆ ਦੇ ਵਿੱਚ ਪੁੱਛਿਆ ਜਾਵੇ। ਖੈਰ, ਤਿਆਰੀ ਕਿਵੇਂ ਕਰਨੀ ਹੈ ਤੇ ਕੀ ਕੀ ਹੈ, ਆਓ ਆਪਾਂ ਸਮਝੀਏ। ਪਿਆਰੇ ਵਿਦਿਆਰਥੀਓ, ਇਸ ਦੇ ਵਿੱਚ ਸਭ ਤੋਂ ਪਹਿਲਾਂ ਪ੍ਰੀਲਿਮਿਨਰੀ ਭਾਵ ਮੁੱਢਲੀ ਪ੍ਰੀਖਿਆ ਹੋਣੀ ਹੈ। ਮੁੱਢਲੀ ਪ੍ਰੀਖਿਆ ਦੇ ਵਿੱਚ ਦੋ ਪੇਪਰ, ਜਨਰਲ ਸਟੱਡੀਜ਼ ਦਾ ਭਾਵ ਸਧਾਰਨ ਗਿਆਨ ਦਾ, ਤੇ ਇਹ 200 ਨੰਬਰ ਦਾ ਏ। ਦੂਸਰਾ CSAT, ਤੇ ਇਹ ਵੀ 200 ਨੰਬਰ ਦਾ ਏ। ਜਿਹੜਾ ਜਨਰਲ ਸਟੱਡੀਜ਼ ਦਾ ਪੇਪਰ ਹੈ, ਇਸ ਦੇ ਵਿੱਚ 100 ਪ੍ਰਸ਼ਨ ਹਨ, 2-2 ਨੰਬਰ ਦੇ ਹਨ ਤੇ ਟੋਟਲ 200 ਨੰਬਰ। ਉਸੇ ਤਰੀਕੇ ਦੇ ਨਾਲ CSAT ਦੇ ਵਿੱਚ 80 ਪ੍ਰਸ਼ਨ ਨੇ ਤੇ 2.5-2.5 ਨੰਬਰ ਦਾ ਹੈ, 200 ਨੰਬਰ ਹੀ ਇਸ ਦੇ ਬਣਦੇ ਨੇ। ਦੂਸਰੀ ਗੱਲ ਇਹ ਯਾਦ ਰੱਖਣ ਯੋਗ ਹੈ ਕਿ ਕਿਤੇ ਵੀ ਨੈਗੇਟਿਵ ਮਾਰਕਿੰਗ ਨਹੀਂ ਹੈ। ਇਸ ਕਰਕੇ ਤੁਸੀਂ ਸਾਰੇ ਪੇਪਰ ਦੇ ਵਿੱਚ ਸਾਰੇ ਸਵਾਲ ਹੱਲ ਕਰਨੇ ਨੇ, ਕੋਈ ਨੈਗੇਟਿਵ ਨੰਬਰ ਨਹੀਂ ਲੱਗਣੇ। ਦੂਸਰਾ ਇਹ ਵੀ ਯਾਦ ਰੱਖੋ ਕਿ ਜਿਹੜਾ ਪੇਪਰ ਹੈ ਉਹ ਅੰਗਰੇਜ਼ੀ ਦੇ ਵਿੱਚ ਵੀ ਹੋਵੇਗਾ, ਪੰਜਾਬੀ ਦੇ ਵਿੱਚ ਵੀ ਹੋਵੇਗਾ। ਇਸ ਕਰਕੇ ਤੁਹਾਨੂੰ ਡਰਨ ਦੀ ਲੋੜ ਨਹੀਂ ਕਿ ਜੇਕਰ ਤੁਹਾਨੂੰ ਪੰਜਾਬੀ ਆਉਂਦੀ ਹੈ, ਅੰਗਰੇਜ਼ੀ ਨਹੀਂ ਆਉਂਦੀ। ਮਾਂ ਬੋਲੀ ਦੇ ਵਿੱਚ ਜੇ ਤੁਸੀਂ ਆਪਣੀ ਪੰਜਾਬੀ ਬੋਲੀ ਦੇ ਵਿੱਚ ਤਿਆਰੀ ਕਰਦੇ ਹੋ, ਪੰਜਾਬੀ ਬੋਲੀ ਦੇ ਵਿੱਚ ਪ੍ਰਸ਼ਨ ਪੜ੍ਹ ਸਕਦੇ ਹੋ ਤੇ ਆਨਸਰ ਵੀ ਲਿਖ ਸਕਦੇ ਹੋ। ਅਗਲੀ ਗੱਲ, ਜਿਹੜਾ GS ਹੈ, ਜਨਰਲ ਸਟੱਡੀਜ਼ ਦਾ ਪੇਪਰ ਹੈ, 200 ਨੰਬਰ ਦਾ ਹੈ ਤੇ ਇਸ ਦੇ ਵਿੱਚੋਂ ਤੁਸੀਂ ਜਿੰਨੇ ਨੰਬਰ ਹਾਸਲ ਕਰਦੇ ਹੋ ਉਸ ਦੇ ਮੁਤਾਬਕ ਮੈਰਿਟ ਬਣਨੀ ਹੈ। CSAT ਦਾ ਪੇਪਰ ਜਿਹੜਾ ਹੈ, ਉਸ ਦੇ ਵਿੱਚੋਂ 200 ਦੇ ਵਿੱਚੋਂ ਤੁਸੀਂ 80 ਨੰਬਰ ਲੈਣੇ ਜ਼ਰੂਰੀ ਨੇ। ਜੇਕਰ ਤੁਸੀਂ 80 ਨੰਬਰ ਲੈ ਲੈਂਦੇ ਹੋ ਤਾਂ ਤੁਸੀਂ ਕੁਆਲੀਫਾਈ ਕਰਦੇ ਹੋ। ਜੇਕਰ ਤੁਹਾਡੇ 80 ਤੋਂ ਇੱਕ ਨੰਬਰ ਵੀ ਘਟ ਜਾਂਦਾ ਹੈ, ਤੁਸੀਂ ਕੁਆਲੀਫਾਈਂਗ ਨੰਬਰ ਨਹੀਂ ਹਾਸਲ ਕਰਦੇ। ਇਸ ਦਾ ਮਤਲਬ ਇਹ ਹੈ ਫਿਰ ਤੁਹਾਨੂੰ ਜਿਹੜਾ ਹੈ ਮੇਨ ਦੀ ਪ੍ਰੀਖਿਆ ਦੇ ਵਿੱਚ ਬੈਠਣ ਦਾ ਅਧਿਕਾਰ ਨਹੀਂ ਹੋਵੇਗਾ। ਇਸ ਕਰਕੇ ਤਿਆਰੀ ਜਿਹੜੀ ਹੈ ਉਹ CSAT ਦੀ ਬਹੁਤ ਜ਼ਿਆਦਾ ਦੱਬ ਕੇ ਨਹੀਂ ਕਰਨੀ। ਜੇ 200 ਦੇ ਵਿੱਚੋਂ 200 ਵੀ ਨੰਬਰ ਲੈ ਲਓ ਤੇ ਚਾਹੇ 200 ਚੋਂ 80 ਨੰਬਰ ਲੈ ਲਵੋ, ਇੱਕੋ ਹੀ ਗੱਲ ਹੈ, ਕੋਈ ਫਰਕ ਨਹੀਂ ਪੈਣਾ। CSAT ਦੀ ਤਿਆਰੀ ਇੰਨੀ ਕੁ ਰੱਖੋ ਕਿ ਤੁਹਾਡੇ 80 ਤੋਂ 90, 100 ਇੰਨੇ ਕੁ ਨੰਬਰ ਆ ਜਾਣ। ਜੇ 200 ਵੀ ਆਉਂਦੇ ਹਨ ਤਾਂ ਕੋਈ ਮਾੜੀ ਗੱਲ ਨਹੀਂ, ਪਰ ਇਹ ਯਾਦ ਰੱਖੋ ਕਿ ਇੰਨਾ ਜ਼ੋਰ ਨਾ ਲਗਾ ਦੇਵੋ ਕਿ ਤੁਸੀਂ ਜਿਹੜਾ ਜਨਰਲ ਸਟੱਡੀਜ਼ ਦਾ ਪੇਪਰ ਹੈ ਉਸ ਦੇ ਵਿੱਚੋਂ ਤੁਹਾਡੇ ਨੰਬਰ ਘਟ ਜਾਣ।
ਜਿਹੜੀ ਰਣਨੀਤੀ ਹੁੰਦੀ ਆ, ਉਹ ਇਹ ਹੁੰਦੀ ਹੈ ਕਿ ਪਹਿਲਾਂ ਆਪਾਂ ਪੇਪਰ ਜਦੋਂ ਪ੍ਰੀਖਿਆ ਦੇ ਲਈ ਜਦੋਂ ਤੁਸੀਂ ਫਾਰਮ ਭਰ ਦਿੰਦੇ ਹੋ, ਤਾਂ ਉਸ ਤੋਂ ਬਾਅਦ ਦੇ ਵਿੱਚ ਮੁੱਖ ਪ੍ਰੀਖਿਆ, ਮੇਨ ਪ੍ਰੀਖਿਆ ਜਿਹੜੀ ਹੈ, ਉਸ ਦੀ ਤਿਆਰੀ ਸ਼ੁਰੂ ਕਰ ਦਵੋ, ਜੇਕਰ ਤੁਸੀਂ ਦੇਰ ਤੋਂ ਤਿਆਰੀ ਕਰ ਰਹੇ ਹੋ। ਜੇਕਰ ਤੁਸੀਂ ਬਿਲਕੁਲ ਨਵੇਂ ਹੋ, ਤਾਂ ਫਿਰ ਜਾਂ ਤੁਸੀਂ ਸਿਰਫ ਇਹ ਚਾਹੁੰਦੇ ਹੋ ਕਿ ਪੇਪਰ ਦੇ ਵਿੱਚ ਬੈਠਣਾ ਹੈ ਤੇ ਹੋ ਸਕਦਾ ਹੈ ਕਿ ਤੁਹਾਡੀ ਪ੍ਰੀਖਿਆ ਜਿਹੜੀ ਹੈ, ਹੋ ਸਕਦਾ ਹੈ ਕਿ ਪਾਸ ਹੋ ਜਾਵੇ, ਤਾਂ ਇਹ ਕਦੇ ਵੀ ਨਹੀਂ ਹੁੰਦਾ। ਅਸੀਂ ਪ੍ਰੀਖਿਆ ਦੇ ਵਿੱਚ ਜਦੋਂ ਬੈਠਦੇ ਹਾਂ, ਤਾਂ ਉਹ ਇੱਕ ਟਾਰਗੇਟ ਲੈ ਕੇ ਬੈਠਦੇ ਹਾਂ ਤੇ ਇੱਕ ਸਾਡੇ ਵਿੱਚ ਇੱਕ ਭਰੋਸਾ ਹੁੰਦਾ ਹੈ, ਸਵੈ ਵਿਸ਼ਵਾਸ ਹੁੰਦਾ ਹੈ ਕਿ ਪ੍ਰੀਖਿਆ ਕੱਢਣੀ ਹੈ। ਤਾਂ ਇਹ ਮਕਸਦ ਲੈ ਕੇ ਤੁਸੀਂ ਪ੍ਰੀਖਿਆ ਦੇ ਵਿੱਚ ਜਾਣਾ ਹੈ, ਪ੍ਰੀਖਿਆ ਕੇਂਦਰ ਦੇ ਵਿੱਚ ਜਾਣਾ ਹੈ ਕਿ ਮੈਂ ਇਹ ਪ੍ਰੀਖਿਆ ਉਤੀਰਨ ਕਰਨੀ ਹੈ, ਮੈਂ ਅਫਸਰ ਬਣਨਾ ਹੈ। ਅਗਲੀ ਗੱਲ ਉਹ ਇਹ ਹੈ ਕਿ ਜੇਕਰ ਤੁਸੀਂ ਦੇਰ ਤੋਂ ਤਿਆਰੀ ਨਹੀਂ ਕਰ ਰਹੇ, ਤਾਂ ਫੇਰ ਤੁਸੀਂ ਨਵੀਂ ਕਿਤਾਬ ਲੈ ਲਵੋ। ਤੇ ਤੁਸੀਂ ਕਿਹੜੀ ਕਿਤਾਬ ਲੈਣੀ ਆ? ਮਾਰਕੀਟ ਦੇ ਵਿੱਚ ਬਹੁਤ ਕਿਤਾਬਾਂ ਨੇ, ਪਰ ਮੈਂ ਸੁਜੈਸਟ ਇਹ ਕਰਾਂਗਾ ਕਿ ਜੇਕਰ ਤੁਸੀਂ ਨਵੇਂ ਵਿਦਿਆਰਥੀ ਹੋ, ਤਾਂ ਤੁਸੀਂ ਅਰੀਹਾਂਤ ਦੀ ਕਿਤਾਬ ਆਉਂਦੀ ਹੈ, ਸਪੈਕਟਰਮ ਦੀ ਕਿਤਾਬ ਆਉਂਦੀ ਹੈ, ਇਸ ਦੇ ਇਲਾਵਾ ਲੂਸੈਂਟ ਦੀ ਕਿਤਾਬ ਆਉਂਦੀ ਹੈ। ਤਾਂ ਉਹ ਮੋਟੀ, ਇੰਨੀ ਕੁ ਮੋਟੀ ਕਿਤਾਬ ਹੈ ਜਿਸ ਦੇ 300, 350 ਪੰਨੇ ਹੁੰਦੇ ਨੇ। ਤਾਂ ਉਹ ਕਿਤਾਬ ਲਓ ਤੇ ਉਸ ਦੇ ਵਿੱਚੋਂ ਹਰੇਕ ਵਿਸ਼ੇ ਦੇ ਬਾਰੇ ਤੁਸੀਂ ਗਿਆਨ ਹਾਸਲ ਕਰੋ। ਤੇ ਜੇਕਰ ਤੁਸੀਂ ਦੇਰ ਤੋਂ ਤਿਆਰੀ ਕਰ ਰਹੇ ਹੋ, ਤਾਂ ਫਿਰ ਤੁਸੀਂ ਪਹਿਲਾਂ ਜਿਹੜੇ ਹਨ ਇਹਨਾਂ ਦਿਨਾਂ ਦੇ ਵਿੱਚ ਮੁੱਖ ਪ੍ਰੀਖਿਆ, ਜਿਹੜੀ ਮੇਨ ਪ੍ਰੀਖਿਆ ਹੈ, ਉਸ ਦੀ ਤਿਆਰੀ ਕਰੋ। ਤੇ ਜਿਹੜੇ ਆਬਜੈਕਟਿਵ ਟਾਈਪ ਕੁਐਸਚਨਸ ਸੀਰੀਜ਼ ਆਉਂਦੇ ਨੇ ਮਾਰਕੀਟ ਦੇ ਵਿੱਚ, ਜਿਹੜੇ ਤੁਹਾਨੂੰ ਨੈੱਟ ਤੋਂ ਵੀ ਮਿਲ ਜਾਂਦੇ ਹਨ ਅਤੇ ਸਮੇਂ-ਸਮੇਂ ਦੇ ਉੱਤੇ ਅਸੀਂ ਵੀ ਤੁਹਾਨੂੰ ਉਸ ਦੇ ਬਾਰੇ ਦੱਸਦੇ ਰਹਾਂਗੇ, ਤਾਂ ਉਹ ਵੀ ਤੁਸੀਂ ਜਿਹੜਾ ਹੈ ਉਸ ਦਾ ਫਾਇਦਾ ਲੈ ਸਕਦੇ ਹੋ। ਤਾਂ ਇਹ ਤੁਹਾਨੂੰ ਵਧੀਆ ਮੌਕਾ ਹੈ ਜਿਸ ਦੇ ਵਿੱਚ ਤੁਸੀਂ ਜਿਹੜਾ ਹੈ ਆਪਣੇ, ਜੇ ਤੁਹਾਨੂੰ ਸਧਾਰਨ ਗਿਆਨ ਦੇ ਵਿੱਚ ਅਖਬਾਰ ਪੜ੍ਹਨ ਦਾ ਸ਼ੌਂਕ ਹੈ, ਮੈਗਜ਼ੀਨ ਪੜ੍ਹਨ ਦਾ ਸ਼ੌਂਕ ਹੈ, ਕਹਾਣੀਆਂ ਲਿਖਣ, ਕਹਾਣੀਆਂ ਪੜ੍ਹਨ ਦਾ, ਲੇਖ ਲਿਖਣ ਦਾ, ਲੇਖ ਪੜ੍ਹਨ ਦਾ ਸ਼ੌਂਕ ਹੈ, ਜੇ ਤੁਹਾਡੇ ਵਿੱਚ ਆਪਣੀ ਲਿੰਗੁਇਸਟਿਕ ਅਬਿਲਿਟੀ ਹੈ, ਜੇ ਤੁਹਾਨੂੰ ਬੋਲਣਾ, ਜੇ ਤੁਹਾਨੂੰ ਲਿਖਣਾ, ਜੇ ਤੁਹਾਨੂੰ ਪੜ੍ਹਨਾ ਚੰਗਾ ਲੱਗਦਾ ਹੈ, ਜੇ ਤੁਹਾਨੂੰ ਗਣਿਤ ਚੰਗਾ ਲੱਗਦਾ ਹੈ, ਜੇ ਤੁਹਾਨੂੰ ਸਧਾਰਨ ਗਿਆਨ ਚੰਗਾ ਲੱਗਦਾ ਹੈ, ਜੇ ਤੁਹਾਨੂੰ ਆਰਟਸ ਦੇ ਵਿਸ਼ੇ ਚੰਗੇ ਲੱਗਦੇ ਨੇ, ਜੇ ਤੁਹਾਨੂੰ ਹਿਸਟਰੀ ਜਿਹੜੀ ਇੰਡੀਆ ਦੀ ਜਾਂ ਪੰਜਾਬ ਦੀ ਚੰਗੀ ਲੱਗਦੀ ਹੈ, ਪੰਜਾਬ ਦਾ ਜਿਹੜਾ ਜਾਂ ਇੰਡੀਆ ਦਾ ਜਿਹੜਾ ਜੋ ਇੰਡੀਅਨ ਪੋਲਿਟੀ ਹੈ ਜਾਂ ਇਕਨੋਮੀ ਹੈ, ਅਰਥ ਵਿਵਸਥਾ ਹੈ, ਦੂਸਰੇ ਦੇਸ਼ਾਂ ਨਾਲ ਸੰਬੰਧ ਹਨ, ਵਿਗਿਆਨ ਦੇ ਬਾਰੇ ਥੋੜ੍ਹਾ ਬਹੁਤਾ ਗਿਆਨ, ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਜੇਕਰ ਤੁਸੀਂ ਹਲਕਾ ਹਲਕਾ ਵੀ ਗਿਆਨ ਹਾਸਲ ਕਰਨ ਦੇ ਜੇ ਤੁਸੀਂ ਸ਼ੌਕੀਨ ਹੋ, ਜੇ ਤੁਹਾਨੂੰ ਇਸ ਰੁਚੀ ਹੈ ਅਲੱਗ-ਅਲੱਗ ਵਿਸ਼ਿਆਂ ਦੇ ਵਿੱਚ ਪੜ੍ਹਨ ਦੀ, ਤਾਂ ਫਿਰ ਤੁਸੀਂ ਇਹ ਪ੍ਰੀਖਿਆ ਜਿਹੜੀ ਹੈ ਉਹ ਸੌਖਿਆਂ ਹੀ ਪਾਸ ਕਰ ਸਕਦੇ ਹੋ। ਖੈਰ, ਆਪਾਂ ਅੱਗੇ ਵਧਦੇ ਹਾਂ। ਬਹੁਤ ਵਿਦਿਆਰਥੀ ਜਿਹੜੇ ਹਨ ਉਹ ਪੁੱਛ ਰਹੇ ਹਨ ਕਿ ਇਹ ਪ੍ਰੀਖਿਆ ਜਿਹੜੀ ਹੈ ਕੀ ਪ੍ਰੋਸੀਜਰ ਹੁੰਦੀ ਹੈ, ਕਿਹੜੇ-ਕਿਹੜੇ ਪੜਾਅ ਹੁੰਦੇ ਹਨ। ਜਦੋਂ ਤੁਸੀਂ ਪ੍ਰੀਲਿਮਿਨਰੀ ਪ੍ਰੀਖਿਆ ਜਿਹੜੀ ਹੈ, ਮੁੱਢਲੀ ਪ੍ਰੀਖਿਆ ਪਾਸ ਕਰ ਲੈਂਦੇ ਹੋ ਤਾਂ ਉਹ ਪਾਸ ਕਿਵੇਂ ਕਰਨੀ ਹੈ? ਜਿਵੇਂ ਪਹਿਲਾਂ ਦੱਸਿਆ ਏ ਕਿ ਉਸ ਦੇ ਵਿੱਚੋਂ 100 200 ਦੇ ਵਿੱਚੋਂ CSAT ਦੇ 80 ਨੰਬਰ ਲੈਣੇ ਆ ਤੇ ਦੂਸਰਾ ਜਨਰਲ ਸਟੱਡੀ ਚੋਂ ਕਿੰਨੇ ਨੰਬਰ ਹਨ, ਉਸ ਦੇ ਮੁਤਾਬਕ ਕੈਟੇਗਰੀ ਵਾਈਜ਼ ਜਿਹੜੀ ਹੈ ਉਹ ਇੱਕ ਮੈਰਿਟ ਲਿਸਟ ਬਣ ਜਾਵੇਗੀ। ਕੁਝ ਕੈਟੇਗਰੀ ਜਿਹੜੀਆਂ ਹਨ, ਉਸ ਦੇ ਨੰਬਰ ਜਿਹੜੇ ਹਨ ਉਹ ਕੱਟ ਆਫ ਪਿਛਾਂਹ ਵੀ ਰਹਿ ਜਾਂਦੀ ਹੈ, ਕੁਝ ਤੇ ਬਹੁਤ ਅਗਾਂਹ ਚਲੀ ਜਾਂਦੀ ਹੈ। ਇਹ ਨਿਰਭਰ ਕਰਦਾ ਹੈ ਕਿ ਉਸ ਦੇ ਵਿੱਚੋਂ ਕਿੰਨੇ ਕੁ ਵਿਦਿਆਰਥੀ ਜਿਹੜੇ ਨੇ ਆਉਂਦੇ ਨੇ ਤੇ ਉਹਨਾਂ ਵਿਦਿਆਰਥੀਆਂ ਦੀ ਕਾਰਗੁਜ਼ਾਰੀ ਕੀ ਹੈ। ਖੈਰ, ਹੁਣ ਜਿਵੇਂ 322 ਵੈਕੈਂਸੀਆਂ ਹਨ, ਪੋਸਟਾਂ ਹਨ, ਤਾਂ ਉਹਨਾਂ ਦੇ ਲਈ ਕਿੰਨੇ ਵਿਦਿਆਰਥੀਆਂ ਦੀ ਜਾਂ ਕਿੰਨੇ ਉਮੀਦਵਾਰਾਂ ਨੂੰ ਚੁਣਿਆ ਜਾਵੇਗਾ? ਤਾਂ 322 ਨੂੰ ਤੁਸੀਂ 12 ਦੇ ਨਾਲ ਜਾਂ 13 ਦੇ ਨਾਲ ਗੁਣਾ ਕਰ ਲਵੋ, ਲਗਭਗ 3500 ਜਿਹੜੇ ਵਿਦਿਆਰਥੀ ਨੇ ਜਾਂ ਉਮੀਦਵਾਰ ਨੇ, ਉਹਨਾਂ ਨੂੰ ਮੁੱਖ ਪ੍ਰੀਖਿਆ ਦੇ ਲਈ ਬੁਲਾਇਆ ਜਾਵੇਗਾ। ਦੁਬਾਰਾ ਸੁਣ ਲਵੋ, 322 ਨੂੰ ਆਪਾਂ 12 13 ਦੇ ਨਾਲ ਜਦੋਂ ਗੁਣਾ ਕਰਦੇ ਹਾਂ ਤਾਂ ਲਗਭਗ 3500 ਦੇ ਕਰੀਬ ਹਨ ਬੱਚੇ, ਉਮੀਦਵਾਰ ਜਿਹੜੇ ਫਾਰਮ ਭਰਦੇ ਨੇ, ਜਿਨ੍ਹਾਂ ਨੂੰ ਮੇਨ ਦੇ ਲਈ ਬੁਲਾਇਆ ਜਾਵੇਗਾ। ਮੇਨ ਦੇ ਵਿੱਚ ਤੁਹਾਡੇ ਕੋਲੇ 7 ਪੇਪਰ ਹੋਣਗੇ। ਪਹਿਲਾ ਪੇਪਰ ਜਿਹੜਾ ਹੈ ਉਹ ਪੰਜਾਬੀ ਦਾ ਹੈ, ਪਲੱਸ 2 ਪੱਧਰ ਦੀ ਪੰਜਾਬੀ ਹੈ। ਉਸ ਤੋਂ ਅਗਲਾ ਪੇਪਰ ਅੰਗਰੇਜ਼ੀ ਦਾ ਹੈ, ਉਹ ਵੀ ਪਲੱਸ 2 ਪੱਧਰ ਦਾ ਹੈ। ਉਸ ਤੋਂ ਬਾਅਦ ਐਸੇ, ਆਮ ਕਰਕੇ ਤਿੰਨ ਲੇਖ ਲਿਖਣੇ ਹੁੰਦੇ ਨੇ। ਪੰਜ ਲੇਖਾਂ ਦੇ ਵਿੱਚੋਂ ਇੱਕ ਲੇਖ ਲਿਖਣਾ ਹੈ, ਪੰਜ ਫੇਰ ਲੇਖ ਦੇ ਦਿੱਤੇ ਹਨ ਸਿਰਲੇਖ, ਉਹਨਾਂ ਦੇ ਵਿੱਚੋਂ ਇੱਕ ਲਿਖਣਾ ਹੈ, ਫੇਰ ਚਾਰ ਜਾਂ ਪੰਜ ਦੇ ਦਿੱਤੇ, ਉਹਨਾਂ ਦੇ ਵਿੱਚੋਂ ਇੱਕ ਲਿਖਣਾ ਹੈ। ਤਾਂ ਇਸ ਤਰੀਕੇ ਦੇ ਨਾਲ ਤਿੰਨ ਲੇਖ ਲਿਖਣੇ ਹਨ 150 ਨੰਬਰ ਦੇ। ਅਗਲਾ ਜਿਹੜਾ ਹੈ ਉਹ ਚੌਥਾ ਪੇਪਰ, ਉਹ ਜਨਰਲ ਸਟੱਡੀਜ਼ ਦਾ ਹੈ, ਜਨਰਲ ਸਟੱਡੀ 1। ਜਿਹੜਾ ਪੰਜਾਬੀ ਦਾ ਪੇਪਰ ਹੈ ਉਹ 100 ਨੰਬਰ ਦਾ ਹੈ। ਅੰਗਰੇਜ਼ੀ ਦਾ ਪੇਪਰ ਪਲੱਸ 2, ਦੋਵੇਂ ਹੀ ਪਲੱਸ 2 ਪੱਧਰ ਦੇ ਹਨ ਤੇ ਦੋਵੇਂ 100 100 ਨੰਬਰ ਦੇ ਹਨ। ਲੇਖ ਵਾਲਾ ਜਿਹੜਾ ਹੈ 150 ਨੰਬਰ ਦਾ ਹੈ। 350 ਨੰਬਰ ਇਹ ਬਣ ਗਏ। ਉਸ ਤੋਂ ਬਾਅਦ 1000 ਨੰਬਰ ਦੇ ਚਾਰ ਪੇਪਰ ਨੇ, ਚੌਥਾ, ਪੰਜਵਾਂ, ਛੇਵਾਂ ਤੇ ਸੱਤਵਾਂ। ਉਸ ਨੂੰ ਕਹਿੰਦੇ ਨੇ general study 1, general study 2, general study 3, general study 4। General study 1 ਹੈ ਜਿਹੜਾ, ਇਸ ਦੇ ਵਿੱਚ ਹਿਸਟਰੀ, ਜੀਓਗ੍ਰਾਫੀ ਤੇ ਸੁਸਾਇਟੀ। ਹਿਸਟਰੀ ਇੰਡੀਆ ਦੀ ਤੇ ਪੰਜਾਬ ਦੀ ਤੇ ਵਰਲਡ ਦੀ, ਉਸੇ ਤਰੀਕੇ ਦੇ ਨਾਲ ਜੀਓਗ੍ਰਾਫੀ, ਉਸੇ ਤਰੀਕੇ ਦੇ ਨਾਲ ਸੁਸਾਇਟੀ ਭਾਵ ਸੋਸ਼ੀਓਲੋਜੀ ਜਾਂ ਸਮਾਜ ਦੇ ਬਾਰੇ ਜਿਹੜੇ ਮੁੱਦੇ ਹਨ, ਜੋ ਇਸ਼ੂਜ਼ ਹਨ, ਉਹਨਾਂ ਬਾਰੇ। 250 ਨੰਬਰ ਦਾ ਇਹ। ਜਿਹੜਾ ਪੰਜਵਾਂ ਪੇਪਰ ਹੈ ਉਹ ਹੈ GS2। ਉਹਦੇ ਵਿੱਚ ਆਪਣੇ ਕੋਲੇ ਇੰਡੀਅਨ ਕਨਸਟੀਟਿਊਸ਼ਨ, ਭਾਰਤੀ ਸੰਵਿਧਾਨ ਤੇ ਪੋਲਿਟੀ, ਨਾਲ ਗਵਰਨੈਂਸ ਤੇ ਨਾਲ ਇੰਟਰਨੈਸ਼ਨਲ ਰਿਲੇਸ਼ਨ, ਭਾਰਤ ਦੇ ਦੂਸਰੇ ਦੇਸ਼ਾਂ ਦੇ ਨਾਲ ਸੰਬੰਧ ਜਿਹੜੇ ਨੇ ਜਾਂ ਦੂਸਰੇ ਦੇਸ਼ਾਂ ਦੇ ਆਪਸ ਵਿੱਚ ਸੰਬੰਧ, ਜਿਵੇਂ ਅਮਰੀਕਾ ਦਾ ਤੇ ਚੀਨ ਦਾ ਕਿਹੋ ਜਿਹਾ ਸੰਬੰਧ ਹੈ ਜਾਂ ਜਿਵੇਂ ਯੂਕਰੇਨ ਦਾ ਤੇ ਰੂਸ ਦੀ ਜਿਹੜੀ ਵਾਰ ਹੋ ਰਹੀ ਹੈ, ਇਹੋ ਜਿਹੇ ਜਿਹੜੇ ਇਸ਼ੂ ਹਨ। ਛੇਵਾਂ ਜਿਹੜਾ ਪੇਪਰ ਹੈ ਉਹ GS3 ਦਾ ਹੈ। ਇਸ ਦੇ ਵਿੱਚ ਆਪਣੇ ਕੋਲ ਇਕਨੋਮੀ ਆਉਂਦੀ ਹੈ, ਸਟੈਟਿਸਟਿਕਸ ਆਉਂਦੀ ਹੈ, ਅੰਕੜਾ ਵਿਗਿਆਨ। ਅੰਕੜਾ ਵਿਗਿਆਨ ਦੇ ਵਿੱਚ ਆਪਾਂ ਕੀ ਪੜ੍ਹਦੇ ਹਾਂ? ਮੀਨ, ਮੀਡੀਅਨ, ਮੋਡ ਪੜ੍ਹਦੇ ਹਾਂ, ਸਟੈਂਡਰਡ ਡੇਵੀਏਸ਼ਨ ਪੜ੍ਹਦੇ ਹਾਂ। ਇਸ ਦੇ ਵਿੱਚੋਂ ਕਿਵੇਂ ਆਪਾਂ ਮੀਨ ਕਿਵੇਂ, ਔਸਤ ਕਿਵੇਂ ਕੱਢਣਾ ਹੈ, ਇਹੋ ਜਿਹੀਆਂ ਚੀਜ਼ਾਂ ਹਨ। ਸੌਖਾ ਹੈ ਇਹ, ਕੋਈ ਜ਼ਿਆਦਾ ਔਖਾ ਨਹੀਂ ਹੁੰਦਾ। ਆਪਾਂ ਇਹ ਚੀਜ਼ ਖਿਆਲ ਦੇ ਵਿੱਚ ਰੱਖ ਕੇ ਦੇਖਣਾ ਹੈ ਕਿ ਜਿਹੜੇ PCS ਦੀ ਜਿਹੜੀ ਪ੍ਰੀਖਿਆ ਹੈ, ਇਹ ਤੁਹਾਡਾ ਇਹ ਨਹੀਂ ਦੇਖਦੀ ਕਿ ਤੁਹਾਨੂੰ ਕਿੰਨਾ ਡੂੰਘਾ ਗਿਆਨ ਹੈ। ਨਹੀਂ, ਤੁਹਾਨੂੰ ਹਰੇਕ ਵਿਸ਼ੇ ਦੇ ਬਾਰੇ ਹਲਕਾ ਹਲਕਾ ਜਾਂ ਕਾਫੀ ਪੱਧਰ ਦਾ ਜਿਹੜਾ ਹੈ ਗਿਆਨ ਹੋਣਾ ਚਾਹੀਦਾ ਹੈ। ਮਤਲਬ ਇਹ ਨਹੀਂ ਕਿ ਤੁਸੀਂ ਮੈਥ ਦੇ MSc ਵੀ ਹੋਵੋ, ਤੁਹਾਨੂੰ PhD ਪੱਧਰ ਦਾ ਗਿਆਨ ਹੋਵੇ, ਨਹੀਂ। 10ਵੀਂ ਤੱਕ ਦਾ, 12ਵੀਂ ਤੱਕ ਦਾ, ਇਸ ਤੋਂ ਅਗਾਂਹ ਨਹੀਂ। ਸਿਕਿਉਰਿਟੀ ਇਸ਼ੂਜ਼, ਤਾਂ ਇਸ ਦੇ ਵਿੱਚ ਸਿਕਿਉਰਿਟੀ ਦੇ ਵਿੱਚ ਦੋ ਚੀਜ਼ਾਂ, ਤਿੰਨ ਚੀਜ਼ਾਂ ਆਉਂਦੀਆਂ ਨੇ। ਇੱਕ ਤਾਂ ਆਰਮੀ ਜਾਂ ਜਿਹੜੀਆਂ ਡਿਫੈਂਸ ਫੋਰਸਜ ਹਨ, ਜਿਸ ਦੇ ਵਿੱਚੋਂ ਆਰਮੀ ਹੈ, ਨੇਵੀ ਹੈ, ਏਅਰ ਫੋਰਸ ਹੈ, ਜਿਹੜੀ ਕਿ ਭਾਰਤ ਤੋਂ ਬਾਹਰ ਜਿਹੜੇ ਦੇਸ਼ ਹਨ ਉਹਨਾਂ ਤੋਂ ਹਮਲੇ ਤੋਂ ਭਾਰਤ ਦੇ ਲੋਕਾਂ ਨੂੰ ਬਚਾਉਂਦੀ ਹੈ। ਦੂਸਰੇ ਇੰਟਰਨਲ ਲਾ ਐਂਡ ਆਰਡਰ, ਉਹਦੇ ਲਈ ਜਿਹੜੀ ਆਪਣੇ ਕੋਲੇ ਪੁਲਿਸ ਹੁੰਦੀ ਹੈ, ਪੁਲਿਸ ਸਟੇਟ ਦੇ ਅੰਡਰ ਹੁੰਦੀ ਹੈ ਤੇ ਜਿਹੜੀ ਡਿਫੈਂਸ ਹੈ ਉਹ ਸੈਂਟਰ ਦੇ ਅੰਡਰ ਹੁੰਦੀ ਹੈ। ਪਰ ਇਸ ਦੇ ਵਿੱਚ ਇੰਟਰਸਟਿੰਗ ਇੱਕ ਤੀਸਰਾ ਜਿਹੜਾ ਹੈ ਉਹ ਹੈ ਜਿਸ ਨੂੰ ਆਪਾਂ ਕਹਿੰਦੇ ਹਾਂ ਅਰਧ ਮਿਲਟਰੀ ਜਾਂ ਪੈਰਾਮਿਲਟਰੀ ਫੋਰਸਜ ਹਨ। ਪੈਰਾਮਿਲਟਰੀ ਫੋਰਸਜ ਜਿਹੜੇ ਨੇ, ਇਹ ਲਾਅ ਐਂਡ ਆਰਡਰ ਨੂੰ ਬਾਰਡਰ ਦੇ ਉੱਤੇ ਦੇਖਦੇ ਹਨ। ਇਹ ਹੋਮ ਮਿਨਿਸਟਰੀ ਦੇ ਅੰਡਰ ਆਉਂਦੀ ਹੈ, ਪਰ ਆਉਂਦੀ ਕੇਂਦਰ ਦੇ ਅਧੀਨ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਸਿਕਿਉਰਿਟੀ ਇਸ਼ੂਜ਼ ਵਗੈਰਾ, ਇਹ ਆਪਾਂ ਬੜੇ ਧਿਆਨ ਦੇ ਨਾਲ ਇੱਕ ਇੱਕ ਦੇਖਣਾ ਹੈ। ਜਦੋਂ ਤੁਸੀਂ ਤਿਆਰੀ ਕਰਨੀ ਆ ਤਾਂ ਇਹ ਸਾਰੀਆਂ ਜਿਹੜੀਆਂ ਫੋਰਸਜ ਹਨ, ਜਿਸ ਤਰੀਕੇ ਦੇ ਨਾਲ ਪੁਲਿਸ, ਜਿਸ ਤਰੀਕੇ ਦੇ ਨਾਲ ਫੌਜ ਦੇ ਵਿਭਿੰਨ ਤਿੰਨ ਅੰਗ ਤੇ ਪੈਰਾਮਿਲਟਰੀ ਫੋਰਸਜ ਕਿੰਨੀਆਂ ਹਨ ਤੇ ਉਹ ਕਦੋਂ ਕਦੋਂ ਐਸਟੈਬਲਿਸ਼ ਹੋਈਆਂ, ਕਿਉਂ ਐਸਟੈਬਲਿਸ਼ ਹੋਈਆਂ, ਹੁਣ ਉਹਨਾਂ ਦਾ ਰੋਲ ਕੀ ਹੈ। ਜਿਸ ਤਰੀਕੇ ਦੇ ਨਾਲ ਹਲਕਾ ਜਿਹਾ ਦੱਸੀਏ ਆਪਾਂ, ਜਿਵੇਂ CISF ਹੈ, ਇਸ ਦੇ ਉੱਤੇ ਕੁਐਸਚਨ ਆਉਣ ਦੀ ਸੰਭਾਵਨਾ ਹੈ, ਕਿਉਂਕਿ ਕੁਲਵਿੰਦਰ ਤੇ ਕੰਗਨਾ ਵਾਲਾ ਮੁੱਦਾ ਜਿਹੜਾ ਸੀਗਾ ਉਹ ਇਸ ਵੇਲੇ ਉਛਲਿਆ ਸੀ। ਤੇ ਇੱਕ ਥੰਮ ਰੂਲ ਇਹ ਹੁੰਦਾ ਹੈ ਕਿ ਪਿਛਲੇ 1 ਸਾਲ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਧਿਆਨ ਦੇ ਨਾਲ ਪੜ੍ਹ ਲਵੋ। ਜੇ ਹਿਸਟਰੀ ਦੇ ਪ੍ਰਸ਼ਨ ਵੀ ਹਨ, ਉਹਨਾਂ ਦੇ ਵਿੱਚ ਵੀ ਪਿਛਲੇ 1 ਸਾਲ ਜੋ ਭਾਰਤ ਦੇ ਵਿੱਚ ਜਾਂ ਦੁਨੀਆ ਦੇ ਨਕਸ਼ੇ ਵਿੱਚ ਹੋਇਆ, ਜਿਵੇਂ ਅਮਰੀਕਾ ਦੇ ਵਿੱਚ ਚੋਣਾਂ ਹੋਈਆਂ ਨੇ ਤਾਂ ਅਮਰੀਕਾ ਦੇ ਚੋਣਾਂ ਦਾ ਕੁਐਸਚਨ ਬਣਦਾ ਏ। ਜਿਸ ਤਰੀਕੇ ਦੇ ਨਾਲ ਹੁਣ ਇਜ਼ਰਾਈਲ ਦਾ ਇਸ਼ੂ ਭਖਿਆ ਹੋਇਆ ਏ, ਪੈਲਸਤੀਨ ਦਾ, ਤਾਂ ਉਸ ਮੁੱਦੇ ਦੇ ਉੱਤੇ ਕੁਐਸਚਨ ਬਣਦਾ ਏ। ਜਿਸ ਤਰੀਕੇ ਦੇ ਨਾਲ ਰੂਸ ਤੇ ਯੂਕਰੇਨ ਦਾ ਮੁੱਦਾ ਹੈ, ਇਸ ਦੇ ਉੱਤੇ ਕੁਐਸਚਨ ਬਣਦਾ ਏ। ਜਿਸ ਤਰੀਕੇ ਦੇ ਨਾਲ ਇਸ ਸਾਲ ਭਾਰਤ ਦੇ ਵਿੱਚ ਪਾਰਲੀਮੈਂਟਰੀ ਸੰਸਦੀ ਚੋਣਾਂ ਹੋਈਆਂ ਨੇ, ਇਹਨਾਂ ਦੇ ਬਾਰੇ ਟੈਕਨੀਕਲ ਕੁਐਸਚਨ ਬਣਦੇ ਨੇ। ਉਸ ਦੇ ਬਾਰੇ ਕਾਨੂੰਨ, ਉਸ ਦੇ ਬਾਰੇ ਕਿਹੜੀਆਂ-ਕਿਹੜੀਆਂ ਜੱਜਮੈਂਟਸ ਹਨ, ਕਿਹੜੀਆਂ-ਕਿਹੜੀਆਂ ਪਿਛਲੇ 1 ਸਾਲ ਦੇ ਵਿੱਚ ਜੱਜਮੈਂਟਸ ਪਾਸ ਹੋਈਆਂ ਨੇ ਮਾਨਯੋਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਦੁਆਰਾ, ਉਹਨਾਂ ਤੇ ਕੁਐਸਚਨ ਬਣਦੇ ਨੇ। ਇਹਨਾਂ ਚੀਜ਼ਾਂ ਦੇ ਵੱਲ ਪੂਰਾ ਧਿਆਨ ਦੇਣਾ ਹੈ। ਸੱਤਵਾਂ ਪੇਪਰ ਜਿਹੜਾ ਹੈ GS 4 ਦਾ ਹੈ। ਇਹਦੇ ਵਿੱਚ ਸਾਇੰਸ ਐਂਡ ਟੈਕਨੋਲੋਜੀ ਹੈ, ਐਨਵਾਇਰਮੈਂਟ ਹੈ ਤੇ ਇੱਕ ਅਗਲਾ ਜਿਹੜਾ ਹੈ ਉਹ problem solving and decision making ਦੇ ਉੱਤੇ ਹੈ। ਇੱਕ ਚੀਜ਼ ਹੋਰ ਆਪਾਂ ਗੱਲ ਕਰਦੇ ਹਾਂ, ਜਿਵੇਂ ਐਨਵਾਇਰਮੈਂਟ ਹੈ ਤਾਂ ਐਨਵਾਇਰਮੈਂਟ ਦੇ ਵਿੱਚ ਕੀ ਪੜ੍ਹਨਾ ਹੈ? ਐਨਵਾਇਰਮੈਂਟ ਦੇ ਵਿੱਚ ਜਿੰਨੇ ਵੀ ਇੰਡੀਆ ਦੇ ਵਿੱਚ ਜਿਹੜੀ ਐਨਵਾਇਰਮੈਂਟ ਦੇ ਸੰਬੰਧਿਤ ਅੱਜ ਤੱਕ ਜਿੰਨੇ ਕਾਨੂੰਨ ਬਣੇ ਨੇ, ਕਿੰਨੇ ਕਿਹੜੇ-ਕਿਹੜੇ ਬੋਰਡਸ ਨੇ, ਜਿਵੇਂ ਪੋਲਿਊਸ਼ਨ ਬੋਰਡ ਹੈ ਜਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਫਿਰ ਕਿਹੜੀਆਂ-ਕਿਹੜੀਆਂ ਮੇਜਰ ਜੱਜਮੈਂਟਸ ਹਨ, ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਇਸ ਟਾਈਮ ਦੇ ਉੱਤੇ ਭਖਦੇ ਮੁੱਦੇ ਨੇ, ਜਿਸ ਤਰੀਕੇ ਦੇ ਨਾਲ ਵੇਈਂ ਨਦੀ ਦਾ ਮੁੱਦਾ ਏ, ਤਾਂ ਇਹ ਜਿਹੜੇ ਮੁੱਦੇ ਹਨ ਇਹਨਾਂ ਨੂੰ ਧਿਆਨ ਦੇ ਨਾਲ ਪੜ੍ਹਨਾ, ਇਹਨਾਂ ਦੇ ਵਿੱਚ ਕੀ ਕਾਨੂੰਨ ਕੀ ਕਹਿੰਦਾ ਏ, ਲੋਕਾਂ ਦੀ ਕੀ ਰਾਏ ਹੈ, ਸਮਾਜ ਸ਼ਾਸਤਰ ਕੀ ਕਹਿੰਦਾ ਏ, ਮਨੋਵਿਗਿਆਨ ਕੀ ਕਹਿੰਦਾ ਏ, ਅਲੱਗ-ਅਲੱਗ ਜਿਹੜੀਆਂ ਮਾਨਯੋਗ ਅਦਾਲਤਾਂ ਏ ਉਹਨਾਂ ਦੀ ਕੀ ਰਾਏ ਹੈ। ਇਸ ਦੇ ਇਲਾਵਾ ਇਸ ਦੇ ਵਿੱਚ ਆਪਾਂ ਇਹ ਵੀ ਪੜ੍ਹਨਾ ਹੈ ਕਿ ਕਿੱਥੇ-ਕਿੱਥੇ ਬਰਡ ਸੈਂਚੁਰੀਜ਼ ਹਨ ਜਾਂ ਜਿਹੜੇ ਨੈਸ਼ਨਲ ਪਾਰਕਸ ਕਿੱਥੇ-ਕਿੱਥੇ ਹਨ, ਨਵਾਂ ਕੋਈ ਪਾਰਕ ਕਿੱਥੇ ਓਪਨ ਹੋਇਆ ਏ, ਬਣਿਆ ਏ, ਤੇ ਇੱਕ ਹੋਰ ਕਿੱਥੇ ਕਿਹੜੇ-ਕਿਹੜੇ ਜਿਹੜੇ ਜੀਵ ਨੇ ਉਹਨਾਂ ਨੂੰ ਵਲਨਰੇਬਲ ਸ਼੍ਰੇਣੀ ਦੇ ਵਿੱਚ ਪਾਇਆ ਏ, ਕਿਹੜੇ ਜੀਵ ਹਨ ਜਿਨ੍ਹਾਂ ਨੂੰ ਲੁਪਤ ਸ਼੍ਰੇਣੀ ਘੋਸ਼ਿਤ ਕਰ ਦਿੱਤਾ ਗਿਆ ਏ, ਜੇ ਕੋਈ ਨਵਾਂ ਜੀਵ ਲੱਭਿਆ ਏ, ਨਵੇਂ ਜਿਹੜੇ ਲੱਭੇ ਨੇ ਜਾਂ ਜਿਹੜੇ ਖੋ ਗਏ ਨੇ, ਲੁਪਤ ਹੋ ਗਏ ਨੇ ਹਮੇਸ਼ਾ ਲਈ, ਉਹਨਾਂ ਨੂੰ ਬੜੇ ਧਿਆਨ ਦੇ ਨਾਲ ਪੜ੍ਹਨਾ ਹੈ, ਕਿਉਂਕਿ ਕੁਐਸਚਨ ਪੇਪਰ ਦੁਬਾਰਾ ਦੱਸ ਦਵਾਂ ਦੇ ਵਿੱਚ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ, ਜਦੋਂ ਤੁਸੀਂ ਪੇਪਰ ਦੀ ਤਿਆਰੀ ਕਰਨੀ ਹੈ ਤਾਂ ਇਹ ਚੀਜ਼ ਖਿਆਲ ਦੇ ਵਿੱਚ ਰੱਖੋ ਕਿ ਪਿਛਲੇ 1 ਸਾਲ ਦੇ 1.5 ਸਾਲ ਦੇ ਦੌਰਾਨ ਕੀ ਹੋਇਆ। ਥੰਮ ਰੂਲ ਜਿਹੜਾ ਹੈ ਉਹ 1 ਸਾਲ ਹੈ। 1 ਸਾਲ ਦੇ ਦੌਰਾਨ, ਪਿਛਲੇ 1 ਸਾਲ ਦੇ ਦੌਰਾਨ ਤੁਸੀਂ ਹਿੰਦੂ ਨਿਊਜ਼ਪੇਪਰ ਅਖਬਾਰ ਪੜ੍ਹ ਲਵੋ, ਉਸ ਦੇ ਵਿੱਚ ਜੋ ਐਡੀਟੋਰੀਅਲ ਪੇਜ ਦੇ ਉੱਤੇ ਜਿੱਥੇ ਵੀ ਭਾਰਤ ਦੇ ਵਿੱਚ ਜੋ ਜੋ ਘਟਨਾਵਾਂ ਹੋਈਆਂ, ਐਡੀਟੋਰੀਅਲ ਪੇਜ ਦੇ ਵਿੱਚੋਂ ਤੁਹਾਨੂੰ ਉਸ ਦੇ ਬਾਰੇ ਮਿਲ ਜਾਵੇਗਾ, ਅਗਲੇ ਜਿਹੜੇ ਮੂਹਰਲੇ ਪੇਜ ਹਨ ਉਹਨਾਂ ਤੋਂ ਮਿਲ ਜਾਵੇਗਾ। ਖੇਡਾਂ ਦੇ ਬਾਰੇ ਜਿਵੇਂ ਇਸ ਓਲੰਪਿਕ ਗੇਮਜ਼ ਹੋਈਆਂ ਹਨ ਉਹਨਾਂ ਦੇ ਬਾਰੇ ਕੁਐਸਚਨ ਬਣਦਾ ਏ, ਜਾਂ ਮਨੂ ਬਾਕਰ ਦਾ ਜਿਹੜਾ ਖੇਲ ਰਤਨ ਅਵਾਰਡ ਦੀ ਕੀ ਕੰਟਰੋਵਰਸੀ ਹੋਈ ਸੀ, ਕੁਐਸਚਨ ਇਸ ਦੇ ਉੱਤੇ ਨੈਚੁਰਲੀ ਬਣਨਾ ਚਾਹੀਦਾ ਏ। ਜੇ ਮੈਂ ਕੁਐਸਚਨ ਪਾਵਾਂਗਾ ਤਾਂ ਪੇਪਰ ਦੇ ਵਿੱਚ ਇਹ ਸਵਾਲ ਜ਼ਰੂਰ ਪਾਵਾਂਗਾ ਕਿ ਖੇਲ ਰਤਨ ਦਾ ਉਸਦਾ ਮਨੂ ਬਾਕਰ ਨੂੰ ਖੇਲ ਰਤਨ ਅਵਾਰਡ ਜਿਹੜਾ ਉਸ ਦੇ ਬਾਰੇ ਕੀ ਵਿਵਾਦ ਕੀ ਸੀ। ਆਪਣੇ ਕੋਲੇ 1000 ਨੰਬਰ ਇਹ ਹਨ, 150 350 ਜਿਹੜੇ ਹਨ ਪਹਿਲੇ, ਦੂਜੇ ਤੇ ਤੀਜੇ ਦੇ ਵਿੱਚੋਂ, 1000 ਨੰਬਰ ਆਹ ਚਾਰ ਪੇਪਰਾਂ ਦੇ ਵਿੱਚੋਂ, 150 ਰਹਿ ਗਏ, 150 ਨੰਬਰ ਦੀ ਇੰਟਰਵਿਊ ਹੈ। ਹੁਣ ਇਹ 1350 ਨੰਬਰ ਦੇ ਵਿੱਚੋਂ ਜਿੰਨੇ ਨੰਬਰ ਹਾਸਲ ਕਰਦੇ ਹੋ ਉਸ ਹਿਸਾਬ ਦੇ ਨਾਲ ਹਰੇਕ ਕੈਟੇਗਰੀ ਦੇ ਵਿੱਚ ਇੱਕ ਲਿਸਟ ਬਣ ਜਾਂਦੀ ਹੈ, ਮੈਰਿਟ ਲਿਸਟ ਬਣ ਜਾਂਦੀ ਹੈ। ਉਸ ਦੇ ਵਿੱਚੋਂ ਉਹਨਾਂ ਨੇ 3 ਗੁਣਾ ਬੱਚੇ ਚੁਣਨੇ ਨੇ। ਮੰਨ ਲਵੋ ਕਿ ਕਿਸੇ ਖਾਸ ਕੈਟੇਗਰੀ ਦੇ ਵਿੱਚ 16 ਪੋਸਟਾਂ ਨੇ, ਤਾਂ 16 30 48, ਤਾਂ ਉਸ ਕੈਟਾਗਰੀ ਦੇ ਵਿੱਚ 48 ਬੱਚਿਆਂ ਨੂੰ ਚੁਣਿਆ ਜਾਵੇਗਾ, 48 ਬੱਚਿਆਂ ਨੂੰ ਇੰਟਰਵਿਊ ਦੇ ਲਈ ਬੁਲਾਇਆ ਜਾਵੇਗਾ। ਤਾਂ ਉਸੇ ਤਰੀਕੇ ਦੇ ਨਾਲ ਸਪੋਜ਼ ਜਨਰਲ ਦੇ ਵਿੱਚ 100 ਬੱਚੇ ਹਨ, ਤਾਂ 100 ਨੂੰ 3 ਨਾਲ ਮਲਟੀਪਲਾਈ ਕਰ ਦੇਵੋ ਤਾਂ 300 ਜਨਰਲ ਬੱਚਿਆਂ ਨੂੰ ਬੁਲਾਇਆ ਜਾਵੇਗਾ। ਜੇ ਜਿੰਨੇ ਵੀ ਹਨ ਤਾਂ ਉਸ ਤੋਂ 3 ਗੁਣਾ, ਜਿੰਨੀਆਂ ਪੋਸਟਾਂ ਨੇ, ਜਿੰਨੀਆਂ ਵੈਕੈਂਸੀਜ਼ ਹਨ, ਉਸ ਤੋਂ 3 ਗੁਣਾ ਉਸ ਕੈਟੇਗਰੀ ਦੇ ਵਿੱਚ ਬੱਚੇ ਬੁਲਾਏ ਜਾਣਗੇ। ਇੰਟਰਵਿਊ ਦੇ ਵਿੱਚ ਜਦੋਂ ਤੁਸੀਂ ਪੇਸ਼ ਹੁੰਦੇ ਹੋ ਤਾਂ ਉੱਥੇ ਤੁਸੀਂ ਜੋ ਪਰਫਾਰਮੈਂਸ, ਜੋ ਕਾਰਗੁਜ਼ਾਰੀ ਦਿੰਦੇ ਹੋ, ਤਾਂ ਉਸ ਦੇ ਆਧਾਰ ਤੇ ਤੁਹਾਡੇ ਨੰਬਰ 150 ਦੇ ਵਿੱਚੋਂ ਲੱਗ ਜਾਂਦੇ ਨੇ। ਹੁਣ ਕੁੱਲ ਨੰਬਰ ਜਿਹੜੇ ਮੇਨਸ ਦੇ ਵਿੱਚ ਤੁਹਾਡੇ ਜਿੰਨੇ ਨੰਬਰ ਨੇ, ਉਹਦੇ ਵਿੱਚ ਇੰਟਰਵਿਊ ਵਾਲੇ ਨੰਬਰ ਜੁੜ ਕੇ ਟੋਟਲ ਨੰਬਰ ਬਣ ਜਾਣਗੇ ਅਤੇ ਕੈਟੇਗਰੀ ਵਾਈਜ਼ ਫਿਰ ਮੈਰਿਟ ਲਿਸਟ ਦੁਬਾਰਾ ਬਣੇਗੀ ਅਤੇ ਉਸ ਮੈਰਿਟ ਲਿਸਟ ਦੇ ਅਨੁਸਾਰ ਜਿਹੜੇ ਬੱਚੇ ਅਗਲੇ ਹੋਣਗੇ ਮੂਹਰਲੇ, ਤਾਂ ਜਿੰਨੀਆਂ ਪੋਸਟਾਂ ਹਨ ਉਨੇ ਅਗਲੇ ਬੱਚੇ ਜਿਹੜੇ ਹਨ ਉਹ ਉਸ ਉਸ ਕੈਟਾਗਰੀ ਦੇ ਵਿੱਚ ਚੁਣ ਲਏ ਜਾਣਗੇ। ਉਸ ਤੋਂ ਬਾਅਦ ਦੇ ਵਿੱਚ ਇਹ ਹੈ ਕਿ ਹੁਣ ਤੁਹਾਨੂੰ ਕਾਡਰ ਕਿਹੜਾ ਮਿਲਣਾ ਹੈ। ਕੀ ਤੁਸੀਂ PCS executive, ਜਿਸ ਦੇ ਵਿੱਚ SDM ਵਗੈਰਾ ਬਣਦੇ ਨੇ, ਤਾਂ ਕੀ ਤੁਹਾਨੂੰ PCS executive ਮਿਲਦਾ ਹੈ, ਜਾਂ DSP ਬਣਦੇ ਹੋ ਤੁਸੀਂ, ਜਾਂ ਤਹਿਸੀਲਦਾਰ ਬਣਦੇ ਹੋ ਤੁਸੀਂ, ਜਾਂ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਬਣਦੇ ਹੋ ਤੁਸੀਂ, ਜਾਂ ਤੁਸੀਂ ਮਾਈਨਿੰਗ ਆਫੀਸਰ ਬਣਦੇ ਹੋ, ਜਾਂ DSP ਜੇਲ੍ਹ 'ਚ ਬਣਦੇ ਹੋ ਤੁਸੀਂ, ਜਾਂ ਤੁਸੀਂ ਲਾਇਜ਼ਨ ਆਫੀਸਰ ਬਣਦੇ ਹੋ, ਜਾਂ ਤੁਸੀਂ ਕੋਈ ਹੋਰ ਪੋਸਟ ਜਿਹੜੀ ਵੀ ਇਸ ਦੇ ਵਿੱਚ ਡਿਕਲੇਅਰ ਕੀਤੀ ਹੈ ਤਾਂ ਉਸ ਦੇ ਲਈ ਹੱਕਦਾਰ ਆ, ਜਿਵੇਂ DFSO ਦੀ ਪੋਸਟ ਹੈ ਤਾਂ District Food and Supply Officer the post ਹੈ, ਤਾਂ ਉਸ ਦੇ ਲਈ ਤੁਸੀਂ ਹੱਕਦਾਰ ਮੰਨਦੇ ਹੋ। ਉਹ ਕਿਵੇਂ ਆ? ਜਦੋਂ ਕਾਉਂਸਲਿੰਗ ਹੋਵੇਗੀ ਤਾਂ ਉਸ ਮੌਕੇ ਦੇ ਉੱਤੇ ਤੁਹਾਨੂੰ ਪੁੱਛਿਆ ਜਾਵੇਗਾ ਕਿ ਤੁਸੀਂ ਆਪਣੇ ਜਿਹੜੇ ਹਨ ਆਪਣੀ ਪ੍ਰੈਫਰੈਂਸ ਦੇ ਮੁਤਾਬਕ ਜਿਹੜਾ ਹੈ ਉਹ ਲਿਖ ਦੇਵੋ। ਤਾਂ ਪ੍ਰੈਫਰੈਂਸ ਦੇ ਮੁਤਾਬਕ ਜਿਹੜਾ ਹੈ ਤੁਸੀਂ ਉੱਥੇ ਲਿਖੋਗੇ ਤੇ ਜਿਹੜੇ ਹੀ ਪ੍ਰੈਫਰੈਂਸ ਦੇ ਮੁਤਾਬਕ ਉੱਥੇ ਫਿਰ ਦੇਖ ਲਿਆ ਜਾਵੇਗਾ ਕਿ ਸਭ ਤੋਂ ਪਹਿਲਾਂ ਤੁਸੀਂ SDM ਭਰਦੇ ਹੋ, ਤਾਂ ਜੇਕਰ SDM ਦੀਆਂ ਸੀਟਾਂ ਖਾਲੀ ਹਨ, ਉਸ ਤੁਹਾਡੇ ਤੋਂ ਪਹਿਲਾਂ ਕੋਈ ਨਹੀਂ, ਕਿਉਂਕਿ ਬੁਲਾਇਆ ਕਿਵੇਂ ਜਾਵੇਗਾ? ਜਿਸ ਦਾ ਰੈਂਕ ਉੱਪਰ ਹੈ। ਤਾਂ ਜਿਹੜੇ ਉੱਪਰਲੇ ਰੈਂਕ ਵਾਲੇ ਬੱਚੇ ਜਿਹੜੀਆਂ ਪੋਸਟਾਂ ਲਈ ਜਾਣਗੇ, ਉਸ ਤੋਂ ਬਾਅਦ ਬਾਕੀ ਦੀਆਂ ਬਚ ਜਾਣਗੀਆਂ ਤੇ ਜਿਹੜੀ ਤੁਹਾਡੀ ਫਸਟ ਪ੍ਰੈਫਰੈਂਸ ਹੈ ਉਹ ਉੱਥੇ ਮਿਲ ਜਾਵੇਗੀ। ਮੰਨ ਲਵੋ ਤੁਹਾਡਾ ਜਿਹੜਾ ਰੈਂਕ ਹੈ ਉਹ 48 ਆ ਜਾਂਦਾ ਏ, ਤਾਂ ਤੁਹਾਡਾ ਕੈਟੇਗਰੀ ਦੇ ਵਿੱਚ ਮੰਨ ਲਵੋ ਕਿ ਤੁਹਾਡੇ ਤੋਂ ਪਹਿਲਾਂ 36 ਨੰਬਰ ਵਾਲਾ ਬੱਚਾ ਬੈਠਾ ਹੈ, ਤੁਹਾਡਾ 48 ਹੈ ਤੇ SDM ਦੀਆਂ ਦੋ ਪੋਸਟਾਂ ਨੇ, ਤਾਂ ਫਿਰ 36 ਵਾਲੇ ਨੂੰ ਮਿਲ ਜਾਵੇਗਾ। ਤੁਹਾਡਾ 48 ਹੈ, ਫਿਰ ਤੁਹਾਨੂੰ 48 ਨੂੰ ਮਿਲ ਜਾਵੇਗਾ। ਉਸ ਤੋਂ ਬਾਅਦ ਫਿਰ 51 ਨੰਬਰ ਵਾਲਾ ਬੈਠਾ ਹੈ ਬੱਚਾ ਜਿਸ ਦਾ 51 ਰੈਂਕ ਹੈ। ਹੁਣ 51 ਦੇ ਲਈ ਅੱਗੇ ਦੇਖਣਗੇ ਕਿ ETO ਜਾਂ ਲਈ ਉਸਨੇ ਲਿਖਿਆ ਹੈ, ਆਪਦੇ ਆਪ ਨੂੰ ਫਸਟ ਪ੍ਰੈਫਰੈਂਸ ਦਿੱਤੀ ਹੈ, ਜਾਂ ਉਸਨੇ DSP ਲਈ ਦਿੱਤੀ ਹੈ ਤੇ ਜਾਂ ਤੁਸੀਂ ਜਿਹੜੀ ਹੈ ਉਹ DFSO ਲਈ ਦਿੱਤੀ ਹੈ। ਤੇ ਜਿਹੜੀ ਤੁਸੀਂ ਦਿੱਤੀ ਹੈ, ਤੇ ਜੇਕਰ ਮੰਨ ਲਓ ਤੁਸੀਂ DFSO ਲਈ ਲਿਖਦੇ ਹੋ, ਮੰਨ ਲਓ ਤੁਸੀਂ ETO ਲਈ ਲਿਖਦੇ ਹੋ, ਤਾਂ ਜੇਕਰ ਉਸ ਤੋਂ ਪਹਿਲਾਂ ਤਹਿਸੀਲਦਾਰ ਦੀ ਪੋਸਟ ਵੀ ਪਈ ਹੈ, ETO ਦੀ ਪੋਸਟ ਵੀ ਪਈ ਹੈ, ਪਰ ਤੁਸੀਂ ETO ਨੂੰ ਪ੍ਰੈਫਰ ਕੀਤਾ, ਤੁਹਾਨੂੰ ETO ਦੀ ਪੋਸਟ ਦੇ ਦਿੱਤੀ ਜਾਵੇਗੀ। ਇਸ ਤਰੀਕੇ ਨਾਲ ਪੋਸਟਿੰਗ ਦੀ ਵੰਡ ਕੀਤੀ ਜਾਂਦੀ ਹੈ। ਹੁਣ ਆਪਾਂ ਇੱਕ ਚੀਜ਼ ਇਸ ਦੇ ਵਿੱਚੋਂ ਛੱਡ ਕੇ ਗਏ ਹਾਂ, ਉਹ ਹੈ ਕਿ DSP ਦੀ ਕਿਵੇਂ ਜਿਹੜੀ ਹੈ ਸਿਲੈਕਸ਼ਨ ਹੁੰਦੀ ਹੈ। DSP ਦੇ ਲਈ ਜਿਹੜੀ ਹੈ ਉਹ ਉਮਰ ਨਿਸ਼ਚਿਤ ਹੈ। ਤਾਂ ਜੇਕਰ ਤੁਸੀਂ ਉਸ ਉਮਰ ਤੇ ਉਸ ਤੋਂ ਬਾਅਦ ਕਿਹੜਾ ਹੈ ਕਿ ਜਦੋਂ ਤੁਸੀਂ ਮੇਨ ਕਲੀਅਰ ਕਰ ਲੈਂਦੇ ਹੋ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਟਰਾਇਲ ਦੇ ਲਈ DSP ਦੇ ਲਈ ਜਾਓਗੇ, DSP ਜੇਲ੍ਹ ਤੇ DSP general. ਉੱਥੇ ਤੁਹਾਡਾ ਫਿਜ਼ੀਕਲ ਟੈਸਟ, ਉਸ ਦੇ ਵਿੱਚੋਂ ਤੁਹਾਡੀ ਜੋ ਵੀ ਤੁਹਾਡੀ ਫਿਜ਼ੀਕਲ ਫਿਟਨੈਸ ਤੇ ਜੋ ਮੈਜ਼ਰਮੈਂਟਸ ਹਨ, ਉਸ ਦੇ ਮੁਤਾਬਕ ਜਿਹੜਾ ਹੈ ਉਹ ਤੁਹਾਡੀ ਪ੍ਰੀਖਣ ਹੋਵੇਗਾ। ਉਹ ਜੇਕਰ ਤੁਸੀਂ ਪਾਸ ਕਰਦੇ ਹੋ ਤਾਂ ਫਿਰ ਤੁਹਾਨੂੰ ਉਹ ਮਿਲ ਜਾਂਦਾ ਹੈ ਕਿ ਤੁਸੀਂ ਇਹ ਪਾਸ ਕਰ ਲਿਆ। ਫਿਰ ਤੁਸੀਂ ਉਸ ਏਜ ਦੇ ਵਿੱਚ ਤੇ ਉਸ ਐਲੀਜੀਬਿਲਟੀ ਨੂੰ ਕ੍ਰਾਸ ਕਰਦੇ ਹੋ ਤਾਂ ਫਿਰ ਤੁਸੀਂ DSP ਦੇ ਲਈ ਵੀ ਤੁਸੀਂ ਉਹਦੇ ਵਿੱਚ ਐਲੀਜੀਬਲ ਬਣਦੇ ਹੋ। ਜੇਕਰ ਨਹੀਂ ਤਾਂ ਫਿਰ ਤੁਸੀਂ DSP ਦੇ ਲਈ ਐਲੀਜੀਬਲ ਨਹੀਂ ਹੋ। ਤਾਂ ਅੱਜ ਆਪਾਂ ਜਿਹੜਾ ਕੀ ਚੀਜ਼ਾਂ ਸਿੱਖੀਆਂ ਨੇ, ਅੱਜ ਆਪਾਂ ਇਹ ਦੇਖਿਆ ਹੈ ਕਿ ਮੂਲ ਰੂਪ ਦੇ ਵਿੱਚ ਆਪਾਂ ਸਿਰਫ ਪੜਾਓ ਕੀ, ਪ੍ਰਕਿਰਿਆ ਕੀ ਹੈ, ਇਹ ਦੇਖੀ ਹੈ। ਤੁਹਾਨੂੰ ਇਹ ਕਿਵੇਂ ਲੱਗੀ ਵੀਡੀਓ, ਇਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸਣਾ, ਤੇ ਜੇ ਤੁਸੀਂ ਵਧੀਆ ਲੱਗੀ ਤਾਂ ਫਿਰ ਆਪਾਂ ਇਸ ਨੂੰ ਕੰਟੀਨਿਊ ਕਰਦੇ ਹਾਂ। ਅਗਲੇ ਦਿਨਾਂ ਦੇ ਵਿੱਚ ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਤਿਆਰੀ ਕਰਨ ਦੇ ਲਈ ਕਿਹੜੀਆਂ-ਕਿਹੜੀਆਂ ਗੱਲਾਂ ਧਿਆਨ ਦੇ ਵਿੱਚ ਰੱਖਣੀਆਂ ਨੇ, ਤਿਆਰੀ ਕਿਵੇਂ ਕਰਨੀ ਹੈ, ਕਿਸੇ ਖਾਸ ਵਿਸ਼ੇ ਦੇ ਬਾਰੇ ਅਲੱਗ-ਅਲੱਗ ਵਿਸ਼ਿਆਂ ਦੇ ਵਿੱਚੋਂ ਜਿਸ ਦੇ ਬਾਰੇ ਤੁਸੀਂ ਹੁਕਮ ਕਰੋਗੇ ਆਪਾਂ ਉਸ ਦੇ ਉੱਤੇ ਵੀਡੀਓ ਬਣਾਵਾਂਗੇ। ਤੁਸੀਂ ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ ਦੋਸਤੋ, ਬੈਸਟ ਆਫ ਲੱਕ।